ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Amandeep Singh, ਆਜ਼ਾਦ ਉਮੀਦਵਾਰ, ਹਲਕਾ ਐਬਟਸਫੋਰਡ ਸਾਊਥ। ਅੱਜ ਮੈਨੂੰ ਕਿਸੇ ਨੇ ਸਵਾਲ ਕੀਤਾ ਸੀਗਾ ਕਿ ਜਿਹੜੀਆਂ ਘਰ ਦੀਆਂ ਕੀਮਤਾਂ ਵੱਧ ਗਈਆਂ ਹੈਗੀਆਂ, ਤੁਹਾਡੇ ਉਹਦੇ ਬਾਰੇ ਕੀ ਖਿਆਲ ਨੇ? ਮੈਂ ਕਿਹਾ ਜੀ ਵੀ ਜਿਹੜੀਆਂ ਘਰ ਦੀਆਂ ਕੀਮਤਾਂ ਹੈਗੀਆਂ, ਮੈਂ ਇਸ ਤਰ੍ਹਾਂ ਸੋਚਦਾ ਹੈਗਾ ਕਿ ਘਰ ਦੀਆਂ ਇੰਨੀਆਂ ਕੀਮਤਾਂ ਵਧਣ ਨਾਲ ਕਾਫੀ ਨੁਕਸਾਨ ਪਹੁੰਚਿਆ ਹੈਗਾ ਆ ਲੋਕਾਂ ਨੂੰ। ਘਰ ਹੁਣ ਲੋਕਾਂ ਤੋਂ ਲੈ ਨਹੀਂ ਜਾ ਰਹੇ ਤੇ ਜਿਹੜੀ ਉਹਦੇ ਘਰ ਦੀ ਡਾਊਨ ਪੇਮੈਂਟ ਹੈ ਉਹ ਬਹੁਤ ਵੱਧ ਗਈ ਹੈਗੀ ਆ, ਤੇ ਜਿਹਨਾਂ ਕੋਲ ਲਏ ਹੈਗੇ ਘਰ ਉਹਨਾਂ ਦੀਆਂ ਕਿਸ਼ਤਾਂ ਵੀ ਵੱਧ ਗਈਆਂ ਹੈਗੀਆਂ ਨਾ ਜਾਂ ਵਧਣ ਵਾਲੀਆਂ ਨੇ, ਤੇ ਉਹ ਪੇਮੈਂਟ ਦੇਣੀ ਬਹੁਤ ਔਖੀ ਹੈਗੀ ਆ। ਸੋ ਜਿਹੜੀਆਂ ਘਰਾਂ ਦੀਆਂ ਕੀਮਤਾਂ ਹੈਗੀਆਂ ਉਹ ਹਰੇਕ ਸਾਲ ਜਿਹੜੀ ਬੀਸੀ ਸਰਕਾਰ ਦੀ ਅਸੈਸਮੈਂਟ, ਹੋਮ ਅਸੈਸਮੈਂਟ ਬੀਸੀ, ਉਹ ਤੁਹਾਨੂੰ ਭੇਜਦੀ ਆ। ਉਹਦੇ ਵਿੱਚ ਜੇ ਵਾਧਾ ਆਉਂਦਾ ਹੈਗਾ, ਕੋਈ ਆਪਾਂ ਨੂੰ ਬਹੁਤ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ ਕਿ ਜਦੋਂ ਕੀਮਤ ਵੱਧ ਜਾਂਦੀ ਹੈਗੀ ਆ, ਕਿਉਂਕਿ ਹੁਣ ਦੇ ਅੱਜ ਦੇ ਦਿਨ 'ਚ ਤੁਸੀਂ ਦੇਖ ਲਓ, ਜੇ ਤੁਹਾਡੇ ਪਰਿਵਾਰ ਨੇ ਜਾਂ ਤੁਹਾਡੇ ਕਿਸੇ ਬੱਚੇ ਨੇ ਘਰ ਲੈਣਾ ਹੈਗਾ, ਉਹ ਖੁਦ ਆਪ ਘਰ ਨਹੀਂ ਲੈ ਸਕਦਾ। ਕਈ ਵਾਰੀ ਜੀ ਦੋ ਤਿੰਨ ਚਾਰ ਜਣੇ ਰਲ ਕੇ ਵੀ ਨਹੀਂ ਕੰਮ ਕਰਕੇ ਘਰ ਲੈ ਸਕਦੇ ਹੈਗੇ, ਤੇ ਜੇ ਵੀ ਲੈ ਵੀ ਸਕਦੇ ਤਾਂ ਬਹੁਤ ਛੋਟਾ ਜਿਹਾ ਥਾਂ, ਅਪਾਰਟਮੈਂਟ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਲੈ ਸਕਦੇ ਹੈਗੇ ਨੇ ਜਿੱਥੇ ਪਰਿਵਾਰ ਲਈ ਰਹਿਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਜਿਹੜੀ ਘਰਾਂ ਦੀ ਕੀਮਤ ਹੈ ਉਹ ਥੱਲੇ ਹੋਣੀ ਚਾਹੀਦੀ ਹੈਗੀ ਆ, ਤੇ ਜਿਹੜਾ ਘਰ ਲੈਣਾ ਹੈਗਾ ਆ ਪਰਿਵਾਰ ਨੇ ਇੱਕ ਘਰ, ਉਹ ਬਹੁਤ ਆਸਾਨ ਹੋਣਾ ਚਾਹੀਦਾ ਹੈਗਾ ਆ, ਤੇ ਆਪਣੀ ਸਰਕਾਰ ਇਹਦੇ ਵਿੱਚ ਨੂੰ ਇਹ ਆਪ ਲੋਕਾਂ ਦੀ ਹਮਾਇਤ ਕਰਨੀ ਚਾਹੀਦੀ ਹੈਗੀ ਆ, ਤੇ ਲੋ ਇਨਕਮ ਹਾਊਸਿੰਗ ਤੇ ਰੈਜ਼ੀਡੈਂਸ਼ੀਅਲ ਹਾਊਸਿੰਗ ਜਿਹੜੀ ਹੈਗੀ ਆ ਉਹਦੀ ਕੀਮਤ ਆਪਣੇ ਥੱਲੇ ਰੱਖਣੀ ਚਾਹੀਦੀ ਹੈਗੀ। ਠੀਕ ਹੈ ਜੀ, ਧੰਨਵਾਦ।